ਰਾਜਾ ਮਿਲਣ ਆਇਆ। ਫਕੀਰ ਨੇ ਕਿਹਾ ਵੀ ਜਿਹੜਾ ਸਫ ਵਿਛਾਈ ਚੁੱਕ ਦੇ, ਰਾਜੇ ਨੂੰ ਥੱਲੇ ਬਿਠਾਣਾ ਹੈ, ਨਿੱਠ ਕੇ ਬੈਠੇ। ਉਹ ਰਾਜਾ ਆਇਆ, ਫਕੀਰ ਕੱਲਾ ਬੈਠਾ ਸੀ, ਉਹਨੇ ਆਪਣਾ ਚੋਲਾ ਪਕੜਿਆ, ਫਕੀਰ ਨੂੰ ਸਲਾਮ ਕੀਤੀ, ਉਹਨੇ ਕਿਹਾ ਬਹਿ ਜਾ। ਉਹਦੇ ਮਨ ਚ ਆਇਆ ਵੀ ਬਹਿਣ ਲਈ ਦਿੱਤਾ ਕਿ ਨਾ ਮੂੜਾ, ਨਾ ਕੋਈ ਕੁਰਸੀ, ਨਾ ਕੋਈ ਕਲੀਨ ਗਲੀਚਾ। ਉਹਨੇ ਫਿਰ ਕਿਹਾ ਰਾਜਨ, ਇਹ ਰਾਜੇ ਨੇ ਵੀ ਫਕੀਰ ਰਾਜਾ ਸਲਾਮ, ਕਹਿੰਦਾ ਮੈਂ ਤੈਨੂੰ ਸਮਝ ਗਿਆ ਤੂੰ ਰਾਜਾ ਹੀ, ਤੇਰੀ ਬੋਲੀ ਤੋਂ ਪਤਾ ਲੱਗਿਆ, ਬਹਿ ਜਾ ਥੱਲੇ। ਉਹ ਥੱਲੇ ਬੈਠਾ, ਨਿੱਠ ਕੇ ਨਹੀਂ ਬੈਠਾ, ਪੈਰਾਂ ਭਾਰ ਬੈਠ ਕੇ ਜਿਵੇਂ ਆਪਾਂ ਬਹਿੰਦੇ ਹੁੰਦੇ ਸਾਂ। ਚੋਲਾ ਇੱਥੋਂ ਫੜਿਆ, ਅੱਗੇ ਕਰ ਲਿਆ। ਫਕੀਰ ਨੇ ਅੱਖਾਂ ਖੋਲ ਕੇ ਕਿਹਾ, ਉਹ ਬੰਦਿਆ ਇਹਦਾ ਮਾਣ ਕਰਨਾ ਸਕਿਨ ਦਾ? ਉਹਨੇ ਇੱਕ ਸ਼ੇਰ ਕਿਹਾ ਸੀ, ਹਜ਼ਰਤ ਇਨਸਾਨ ਕਾ ਕੈਸਾ ਤਕੱਬਰ ਤੇਜ ਹੈ, ਖਾਕ ਕਾ ਪੁਤਲਾ ਬਣਾ ਮਗਰ ਖਾਕ ਸੇ ਪਰਹੇਜ਼ ਹੈ। ਕਹਿੰਦਾ ਮਿੱਟੀ ਦਾ ਪੁਤਲਾ ਤੇ ਮਿੱਟੀ ਤੋਂ ਨਫ਼ਰਤ ਕਰਦਾ। ਗੁਰੂ ਜੀ ਕਹਿੰਦੇ ਨੇ ਕਈ ਐਸੇ ਨੇ ਜਿਹੜੇ ਬਾਡੀ ਨੇ ਬਿਨਸਣਾ ਹੈ, ਉਹ ਇਸ ਨਾਸ਼ਵਾਨਤਾ ਨੂੰ ਚੇਤੇ ਕਰਕੇ ਤੈਨੂੰ ਜਪਦੇ ਆ। ਕਬੀਰ ਸਾਹਿਬ ਨੇ ਕਿਹਾ, ਹਾਡ ਜਰੈ ਜਿਉ ਲਾਕਰੀ, ਕੇਸ ਜਰੈ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਕੀ ਇਹ ਨਾਸ਼ਵੰਤਾ ਨਹੀਂ ਕਹੀ? ਸੱਜਣ ਮੇਰੇ ਰੰਗਲੇ ਗਾਵੇ ਕੋ ਸਾਜ ਕਰੇ ਤਨਖੇ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹਮ ਭੀਜ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਪਰਮਾਤਮਾ ਤੈਨੂੰ ਕੋਈ ਗਾ ਰਹੇ ਨੇ, ਉਹ ਨਾਸ਼ਵਾਨਤਾ ਦੇਖਦੇ ਆ, ਇਸ ਤਨ ਨੇ ਖਤਮ ਹੋ ਜਾਣਾ ਹੈ। ਗਾਵੇ ਕੋ ਸਾਜ ਕਰੇ ਤਨ ਖੇਹ। ਅਗਲਾ ਬਚਨ ਜੀ, ਗਾਵੇ ਕੋ ਕਈ ਗਾਉਂਦੇ ਨੇ, ਜੀ ਲੈ ਫਿਰ ਦੇਹ। ਬੇਨਤੀ ਸੁਣਿਓ, japji sahib ਚ ਜਦੋਂ ਪਾਠ ਕਰਾਂਗੇ ਇੱਕ ਸ਼ਬਦ ਆਵੇਗਾ ਦੇ, ਦਿੰਦਾ ਦੇ, ਲੈਂਦੇ ਥਕ ਪਾਏ, ਉੱਥੇ ਦੱਦੇ ਨੂੰ ਲਾਂ ਲਾਈ। ਇੱਕ ਸ਼ਬਦ ਆਵੇਗਾ ਅੱਗੇ ਹੀ, ਅੱਜ ਹੀ, ਆਖੈ ਮੰਗੈ ਦੇਹ ਦੇਹ, ਉੱਥੇ ਹਾਹੇ ਨੂੰ ਸਿਹਾਰੀ ਆਉਣੀ ਹੈ। ਇੱਥੇ ਮੁਕਤਾ ਹੈ ਜੀ, ਹਾਹਾ ਮੁਕਤਾ ਹੈ, ਆਪ ਦੇਖਦੇ ਪਏ ਉੱਤੇ। ਗਾਵੈ ਕੋ ਜੀ ਲੈ ਫਿਰ ਦੇਹ। ਹੁਣ ਕੋਈ ਗਾਉਂਦਾ ਹੈ, ਗਾਵੈ ਕੋ ਕੋਈ ਗਾਉਂਦਾ ਹੈ, ਜੀ ਲੈ, ਇਸ ਦੇ ਪਹਿਲੀ ਤੁਕ ਨਾਲ ਅਰਥ ਕਰੀਏ, ਜਿਹੜਾ ਸਰੀਰ ਭੱਜ ਗਿਆ, ਮਿੱਟੀ ਹੋ ਗਿਆ, ਉਹਦੇ ਵਿੱਚੋਂ ਜਿੰਦ ਉਹਨੇ ਲੈ ਲਈ। ਜੀ ਲੈ ਦਾ ਅਰਥ ਜਿੰਦ ਲੈ ਲਈ। ਫਿਰ ਦਾ ਅਰਥ ਹੈ ਦੁਬਾਰਾ। ਦੇਹ, ਦੇਹ ਦਾ ਅਰਥ ਹੈ ਬਾਡੀ, ਦੇਹ ਦਾ ਅਰਥ ਦੇਣਾ ਨਹੀਂ। ਜਿਹੜਾ ਤਨ ਬਿਨਸ ਗਿਆ, ਗਾਵੈ ਕੋ ਜੀ ਲੈ ਫਿਰ ਦੇਹ, ਸੱਚਮੁੱਚ ਜਿਹੜਾ ਤਨ ਬਿਨਸ ਗਿਆ, ਪਰਮਾਤਮਾ ਉਸ ਤਨ ਵਿੱਚੋਂ ਤੂੰ ਜਿੰਦ ਪਹਿਲਾਂ ਲੈ ਲਈ ਤੇ ਉਸ ਜਿੰਦ ਨੂੰ ਤੂੰ ਨਵੀਂ ਬਾਡੀ ਹੋਰ ਦੇ ਦਿੱਤੀ। ਕੋਈ ਇਸ ਕਰਕੇ ਗਾ ਰਿਹਾ ਆਵਾ ਗਾਉਣ ਦੀ ਖੇਡ ਕਰਕੇ, ਤੇ ਸੱਚੀ ਮੁੱਚੀ ਜੀ ਇਹ ਹੈ। ਚਲੋ ਮੈਂ ਇਹਦੇ ਵਿਸਤਾਰ 'ਚ ਨਹੀਂ ਜਾਣਾ। ਤੇ ਹਾਂ, ਇੱਕ ਉਹਨੇ ਕਿਰਪਾ ਕੀਤੀ ਹੈ, ਭੁੱਲਣ ਦੀ ਦਾਤ ਦਿੱਤੀ ਹੈ। ਆਪ ਕਹੋਗੇ ਜੀ ਭੁੱਲਣਾ ਵੀ ਦਾਤ ਹੁੰਦਾ ਹੈ। ਕਿਸੇ ਥਾਂ ਤੇ ਆ ਕੇ ਭੁੱਲਣਾ ਵੀ ਰੱਬ ਦੀ ਦਾਤ ਹੈ।
ਜੇ ਬੰਦਾ ਪਿਛੋਕੜ ਨਾ ਭੁੱਲੇ ਤੇ ਸੰਸਾਰ ਪਾਗਲਖਾਨਾ ਬਣ ਜਾਏ। ਮੇਰੇ ਤੁਹਾਡੇ ਜਿੰਨੇ ਅਸੀਂ ਬੈਠੇ ਹਾਂ, ਸਾਡੀ ਜ਼ਿੰਦਗੀ 'ਚ ਕਈ ਘਟਨਾਵਾਂ ਐਸੀਆਂ ਵਾਪਰੀਆਂ ਹੋਣੀਆਂ ਨੇ ਹਰ ਘਰ 'ਚ, ਜਿਹੜੀਆਂ ਵਿਚਲਿਤ ਕਰ ਦਿੰਦੀਆਂ ਨੇ। ਮੌਤ ਹੋਵੇ, ਅਪਮਾਨ ਹੋਵੇ, ਪਰ ਸਮੇਂ ਦੇ ਨਾਲ, ਸਮਾਂ ਬੜਾ ਬਲਵਾਨ ਹੈ। ਇੱਕ ਸੂਝਵਾਨ ਕਹਿੰਦਾ ਹੈ, ਕਿਸੇ ਤੇ ਮਾੜੇ ਸਮੇਂ ਆਏ ਨੂੰ ਦੇਖ ਕੇ ਹੱਸੀ ਨਾ, ਕਿਉਂਕਿ ਸਮੇਂ ਦੀਆਂ ਅੱਖਾਂ ਹੁੰਦੀਆਂ ਨੇ, ਵਕਤ ਦੀ ਅੱਖ ਹੁੰਦੀ ਏ। ਅੱਜ ਕਿਸੇ ਦਾ ਮਜ਼ਾਕ ਉਡਾਨਾ ਪਿਆ ਤੇ ਸਮੇਂ ਨੇ ਤੇਰੇ ਚਿਹਰੇ ਨੂੰ ਪਹਿਚਾਣ ਲੈਣਾ ਹੈ। ਜਿਹਦਾ ਮਜ਼ਾਕ ਅੱਜ ਉਡਾਨਾ ਪਿਆ, ਉਹੋ ਜਿਹਾ ਸਮਾਂ ਇੱਕ ਦਿਨ ਤੇਰੇ ਤੇ ਵੀ ਆ ਜਾਣਾ। ਸਮੇਂ ਦੇ ਨੇਤਰ ਨੇ। ਫਿਰ ਬੇਨਤੀ ਕਰਾਂ ਕਿ ਹੁਣ ਜਿਹੜਾ ਭੁੱਲਣਾ ਹੈ, ਇੱਕ ਵੈਸੇ ਪੱਧਤੀ ਅਸੀਂ ਸਿੱਖਾਂ 'ਚ ਨਹੀਂ ਬਿਲਕੁਲ ਹੀ। ਚਿੰਤਨ ਦੇ ਦੋ ਤਰੀਕੇ ਨੇ, ਇੱਕ ਪਿਛਾਂਹ ਨੂੰ ਜਾਣਾ, ਇੱਕ ਅਗਾਂਹ ਨੂੰ ਜਾਣਾ। ਉਹ ਬਾਣੀ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹਿੰਦੁਸਤਾਨ ਵਿੱਚ ਇਹ ਸਾਧਨਾ ਕਰਦੇ ਨੇ ਜੀ ਕਈ ਲੋਕ, ਪਰ ਬੜੀ ਵੱਡੀ ਪ੍ਰੋਬਲਮ ਇਹਦੀ। ਜਦੋਂ ਤੁਸੀਂ ਬੈਕ ਨੂੰ ਚਿੰਤਨ ਕਰੋਗੇ ਨਾ, ਪਿਛਾਂਹ ਨੂੰ ਸੋਚੋਗੇ, ਬੀਤੇ ਨੂੰ, ਪਿਛਲੇ ਦਿਨ ਆਏ, ਸਾਰੀਆਂ ਗੱਲਾਂ ਚੇਤੇ ਕੀਤੀਆਂ, ਇਹ ਕਈ ਸਾਲਾਂ ਦਾ ਪ੍ਰੋਸੈਸ ਹੈ। ਉਸ ਮਨੋਵਿਗਿਆਨ ਅੱਜ ਕੱਲ੍ਹ ਬਿਮਾਰੀਆਂ ਦੇ ਇਲਾਜ ਵੀ ਇਸ ਤਰ੍ਹਾਂ ਕਰਦੇ ਆ। ਇੱਕ ਐਸਾ ਹੋਇਆ ਕਿ ਪਿਛਾਂਹ ਜਾਂਦਿਆਂ ਜਾਂਦਿਆਂ ਚੇਤੇ ਕਰਦਿਆਂ ਇੱਕ ਤਾਂ ਚੇਤੇ ਵਿੱਚ ਉਹ ਪਾਪ ਉੱਠ ਖੜੇ ਹੁੰਦੇ ਆ ਜਿਹੜੇ ਦੱਬੇ ਹੋਏ ਆ। ਬੰਦੇ ਨੂੰ ਗਰਭ ਜੂਨ ਵਿੱਚੋਂ ਨਿਕਲਣਾ ਪੈਂਦਾ ਕਈ ਥਾਵਾਂ ਤੋਂ। ਮੈਂ ਬੇਨਤੀ ਕਰਾਂ, ਜੇ ਰੱਬ ਭੁੱਲਣ ਦੀ ਦਾਤ ਨਾ ਦਿੰਦਾ ਤੇ ਬੰਦਾ ਸੱਚੀ ਮੁੱਚੀ ਸ਼ਦਾਈ ਹੁੰਦਾ। ਜਿਤਨੀ ਮਰਜ਼ੀ ਦੁਖਾਂਤ ਵਾਪਰਿਆ ਹੋਵੇ, ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਸਮੇਂ ਦੇ ਨਾਲ ਜ਼ਖਮ ਭਰੇ ਜਾਂਦੇ ਆ। ਪਰਮਾਤਮਾ ਨੇ ਉਹ ਬਾਡੀ ਚਲੀ ਗਈ, ਦੂਜਾ ਤਨ ਦੇ ਦਿੱਤਾ, ਪਰ ਇੱਕ ਕਿਰਪਾ ਕਰ ਦਿੱਤੀ, ਜੋ ਕੁਝ ਪਿਛਾਂ ਵਾਪਰਿਆ ਇਹਦੇ ਜੀਨ ਚੋਂ ਡਿਲੀਟ ਕਰ ਦਿੱਤਾ। ਪਰ ਭਗਤੀ ਵਾਲਾ ਸੰਸਕਾਰ ਨਹੀਂ ਡਿਲੀਟ ਕਰਦਾ। ਫਿਰ ਬੇਨਤੀ, ਸਿਮਰਨ ਵਾਲਾ ਨਹੀਂ ਡਿਲੀਟ ਕਰਦਾ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਗੁਰੂ ਸਾਹਿਬ ਸ਼ਬਦ ਵਰਤ ਰਿਹਾ ਕਿ ਗਾਵੈ ਕੋ ਜੀ ਲੈ ਫਿਰ ਦੇ। ਜਿਹੜਾ ਤਨ ਬਿਨਸਿਆ ਸੀ ਉਹ ਖਤਮ ਹੋ ਗਿਆ, ਉਸ ਤਨ ਵਿੱਚੋਂ ਜਿੰਦ ਲੈ ਕੇ ਉਹਨੂੰ ਨਵਾਂ ਨਿੱਕਾ ਜਿਹਾ ਸਰੀਰ ਹੋਰ ਦੇ ਦਿੱਤਾ, ਚੱਲ ਕਰ ਯਾਤਰਾ। ਕਈ ਵਾਰੀ ਸ਼ਬਦ ਬਾਣੀ ਚ ਆਉਂਦੇ ਨੇ, ਇੱਕ ਜਨਮ ਦੀ ਖੇਡ ਨਹੀਂ, ਇਹ ਵੀ ਗਾਇਆ ਜਾਂਦਾ, ਦੂਰੀ ਮਿਟਾਉਣ ਲਈ ਵੀ ਗਾਇਆ ਜਾਂਦਾ ਤੈਨੂੰ, ਤੇ ਹਾਜ਼ਰ ਨਾਜ਼ਰਤਾ ਜਾਣ ਕੇ ਵੀ ਤੈਨੂੰ ਗਾਇਆ ਜਾਂਦਾ ਹੈ। ਹੁਣ ਇਹ ਪਹਿਲਾ ਹੈ, ਗਾਵੈ ਕੋ ਜਾਪੈ ਦਿਸੈ ਦੂਰ, ਉਹ ਬਹੁਤ ਦੂਰ, ਕਈ ਜਨਮਾਂ ਦੀ ਖੇਡ, ਉਸ ਤੱਕ ਅਸੀਂ ਪਹੁੰਚ ਹੀ ਨਹੀਂ ਸਕਦੇ। ਇਹ ਵੀ ਹੈ, ਪਰ ਗਾਉਂਦੇ ਫਿਰ ਵੀ ਪਏ ਆ। ਪਰ ਗਾਵੈ ਕੋ, ਕਈ ਤੈਨੂੰ ਗਾ ਰਹੇ ਆ, ਵੇਖੈ ਹਾਦਰਾ ਹਦੂਰ, ਅਸਲ ਸ਼ਬਦ ਹੈ ਹਾਜ਼ਰ ਹਜ਼ੂਰ, ਪਰ ਪਾਠ ਅਸੀਂ ਉਹੀ ਕਰਨਾ ਜੋ ਬਾਬਾ ਜੀ ਨੇ ਲਿਖਿਆ। ਹਾਦਰਾ ਹਦੂਰ, ਹਾਜ਼ਰ ਹਜ਼ੂਰ, ਇਹਦੇ ਅਰਥ ਇਹ ਨੇ। ਕਈ ਗਾਉਂਦੇ ਨੇ ਤੂੰ ਬਹੁਤ ਦੂਰ ਹੈ, ਕਈ ਗਾਉਂਦੇ ਨੇ ਪ੍ਰਮਾਤਮਾ ਤੂੰ ਬਿਲਕੁਲ ਹਾਜ਼ਰ ਨਾਜ਼ਰ ਨੇੜੇ ਹੈ। ਦੇਖੋ, ਇਹ ਭਗਤ ਜੀ ਦੇ ਸ਼ਬਦ ਲੈ ਲਈਏ। ਦੂਰ ਜਾਣ ਕੇ ਕਹਿੰਦੇ ਨੇ ਬਹੁਤ ਜਨਮ ਵਿਛਰੇ ਥੇ ਮਾਧੋ, ਬੜੀ ਦੂਰ ਦੀ ਗੱਲ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਤੇ ਦੂਜੇ ਪਾਸੇ ਉਹੀ ਮਹਾਂਪੁਰਖ ਕਹਿ ਰਹੇ ਰਵਿਦਾਸ ਜੀ, ਸਰਬੈ ਏਕ ਅਨੇਕੈ ਸੁਆਮੀ ਸਭ ਕਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਤੂੰ ਹੱਥ ਤੋਂ ਨੇੜੇ ਹੈ। ਕੋਈ ਕਹਿ ਰਿਹਾ ਬਹੁਤ ਦੂਰ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਚਿਰੰਕਾਲੇ ਦੇ ਸੰਜਰੀਆ, ਬੜੀ ਦੂਰੀ ਬਣ ਗਈ। ਪਰ ਦੂਜੇ ਪਾਸੇ ਮਹਾਰਾਜ ਕਹਿੰਦੇ ਨੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਇਸੇ ਨੂੰ ਗੁਰੂ ਜੀ ਨੇ ਕਿਹਾ ਕੋ ਕਹਤੋ ਸਭ ਬਾਹਰ ਬਾਹਰ, ਕੋ ਕਹਤੋ ਸਭ ਮਹੀਓ, ਗਾਵੈ ਕੋ ਜਾਪੈ ਦਿਸੈ ਦੂਰ। ਕੋਈ ਗਾ ਰਹੇ ਨੇ ਤੂੰ ਦੂਰ ਬਹੁਤ ਹੈ, ਗਾਵੈ ਕੋ ਵੇਖੈ ਹਾਦਰਾ ਹਦੂਰ। ਫਿਰ ਬੇਨਤੀ ਸੁਣਿਓ ਥੋੜੀ ਜੀ, ਮੈਂ ਆਪ ਜੀ ਦਾ ਧਿਆਨ ਫਿਰ ਵਾਪਸ ਲਿਜਾਵਾਂਗਾ। ਗਾ ਰਹੇ ਨੇ ਪਰ ਮਹਾਰਾਜ ਕਹਿੰਦੇ ਨੇ ਕਥਨਾ ਕਥੀ ਨਾ ਆਵੈ ਤੋਟ। ਇੱਥੇ ਵੀ ਵਾਵੇ ਤੇ ਦੁਲਾਵਾਂ ਨੇ, ਆਵੇ ਨਹੀਂ। ਕਥਨਾ ਕਥੀ, ਕਥਨਾ ਦਾ ਅਰਥ ਹੈ ਬੋਲਣਾ, ਕਥੀ ਦਾ ਅਰਥ ਹੋ ਗਿਆ ਵੀ ਕਥ ਕਥ ਕੇ ਬਹੁਤ ਜ਼ਿਆਦਾ ਬੋਲੇ, ਤੇਰੇ ਬਾਰੇ ਬਹੁਤ ਕੁਝ ਗਾ ਕੇ ਗਏ ਲੋਕ। ਨਾ ਨਹੀਂ ਆਵੈ ਤੋਟ, ਤੋਟ ਦਾ ਅਰਥ ਹੈ ਟੋਟਾ, ਘਾਟਾ ਪੈ ਜਾਣਾ। ਇਹਦਾ ਅਰਥ ਹੋ ਗਿਆ ਕਿ ਬੜੇ ਬੰਦੇ ਕਥ ਕਥ ਕੇ ਕਥ ਕੇ ਚਲੇ ਗਏ, ਪਰ ਸੱਚ ਇਹ ਵੇ ਤੇਰੇ ਬਾਰੇ ਉਹ ਵੀ ਪੂਰਾ ਨਹੀਂ ਕਥ ਸਕੇ। ਨਾ ਆਵੇ ਤੋਟ ਦਾ ਅਰਥ ਅਜੇ ਵੀ ਕਥਨ ਵਿੱਚ ਤੋਟਾ ਨਹੀਂ ਆਇਆ, ਤੋਟਾ ਦਾ ਅਰਥ ਅੰਤ ਨਹੀਂ ਹੋਇਆ। ਕਥਨਾ, ਫਿਰ ਬੇਨਤੀ ਸੁਣੋ, ਨਾ ਆਵੇ ਤੋਟ ਦਾ ਅਰਥ ਹੁੰਦਾ ਵੀ ਬਸ ਹੁਣ ਤੋਟਾ ਆ ਗਿਆ, ਖਤਮ ਹੋ ਗਿਆ, ਇਹਦਾ ਅਰਥ ਇਉਂ ਕਰਾਂਗੇ। ਕਥਨਾ ਕਥੀ ਨਾ ਆਵੇ ਤੋਟ, ਕਿੰਨੇ ਕੁ ਕਥਦੇ ਰਹੇ ਪਰ ਅੰਤ ਨਹੀਂ ਆਇਆ। ਮਹਾਰਾਜ ਕਹਿੰਦੇ ਨੇ ਕਥ ਕਥ ਕਥੀ, ਕਥ ਕਥ ਕੇ, ਕਥ ਕਥ ਕੇ ਤੈਨੂੰ ਕਥਿਆ। ਕੋਟੀ ਕੋਟ ਕੋਟ, ਇੱਥੇ ਕੋਟ ਦਾ ਅਰਥ ਕਿਲਾ ਨਹੀਂ, ਇੱਥੇ ਕੋਟ ਦਾ ਅਰਥ ਕਰੋੜਾਂ। ਕੋਟੀ ਕੋਟ ਕੋਟ, ਕਰੋੜਾਂ ਕਰੋੜਾਂ ਵਾਰ ਤੈਨੂੰ ਕਥ ਕੇ ਚਲੇ ਗਏ, ਪਰ ਪ੍ਰਮਾਤਮਾ ਸੱਚ ਇਹ ਵੇ ਕਿ ਅੱਜ ਤੀਕਰਾ ਇੰਨੇ ਕਥ ਕੇ ਚਲੇ ਗਏ ਪਰ ਕੋਈ ਨਹੀਂ ਕਹਿ ਸਕਦਾ ਇਸ ਚੈਪਟਰ ਬੰਦ ਕਰੋ, ਰੱਬ ਬਾਰੇ ਖੋਜ ਪੂਰੀ ਹੋ ਗਈ। ਨਹੀਂ, ਇਹ ਟੋਟਾ ਹੀ ਨਹੀਂ ਆ ਸਕਦਾ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਇਹ ਅੱਗੇ ਚੱਲ ਕੇ ਥਾਂ ਥਾਂ ਤੇ ਆਵੇਗਾ। ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਨਾ ਦੇ ਨਾ ਅੰਤ। ਇਹ ਇਹੀ ਹੈ। ਕੇਤੇ ਆਖੈ ਆਖਣ ਪਾਏ, ਕੇਤੇ ਕਹਿ ਕਹਿ ਉੱਠ ਉੱਠ ਜਾਏ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਇਹ ਸਾਰਾ ਜਪਜੀ ਸਾਹਿਬ ਆਪਣੀ ਵਿਆਖਿਆ ਆਪੇ ਕਰੀ ਜਾਏਗਾ। ਹੁਣ ਇਹ ਬੇਨਤੀ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ, ਇੱਥੇ ਦੱਦੇ ਨੂੰ ਲਾਂ ਹੈ, ਉੱਥੇ ਦੱਦੇ ਨੂੰ ਲਾਂ ਹਾਹਾ ਮੁਕਤਾ ਸੀ ਦੇਹ। ਦੇਂਦਾ ਦੇ, ਦੇਣ ਵਾਲਾ ਦਾਤਾ ਦੇ ਰਿਹਾ ਹੈ। ਲੈਂਦੇ ਲੈਣ ਵਾਲੇ, ਥੱਕ ਪਾਹੇ। ਸੱਚ ਇਹ ਵੇ, ਦੇਣ ਵਾਲਾ ਦਾਤਾ ਦਈ ਜਾ ਰਿਹਾ ਹੈ, ਲੈਣ ਵਾਲੇ ਜਿਹੜੇ ਨੇ ਉਹ ਥੱਕ ਗਏ ਆ, ਉਹਨਾਂ ਕੋਲ ਸਮਰੱਥ ਹੀ ਨਹੀਂ। ਹੁਣ ਸੱਚੀ ਥੱਕ ਗਏ ਆ ਨਾ ਜੀ। ਦੇਣ ਵਾਲਾ ਦਾਤਾ ਘਰ ਹੋਰ ਦਈ ਜਾਂਦਾ ਤੇ ਜੇ ਸਰੀਰ ਨੇ ਰਹਿਣਾ ਇਹ ਤਾਂ ਗਿਆ। ਦੇਣ ਵਾਲੇ ਨੇ ਇੰਨੇ ਪੈਸੇ ਦਿੱਤੇ ਵੀ ਭਾਵੇਂ 100 ਸਾਲ ਹੋਰ ਜੀ ਲਓ ਤਾਂ ਵੀ ਨਹੀਂ ਮੁੱਕਦੇ ਪਏ, ਤੇ ਜਿਹੜਾ ਖਾਣ ਵਾਲਾ ਉਹਦੀ ਕਹਾਣੀ ਖਤਮ ਹੁੰਦੀ ਪਈ। ਮਹਾਰਾਜ ਕਹਿੰਦੇ ਨੇ ਜਿਹੜਾ ਦੇ ਰਿਹਾ ਉਹਨੂੰ ਕੋਈ ਪਰਵਾਹ ਨਹੀਂ, ਉਹ ਦੇਈ ਜਾ ਰਿਹਾ। ਦਿੰਦਾ ਦੇ, ਲੈਂਦੇ ਥੱਕ ਪਾਹੇ, ਲੈਣ ਵਾਲੇ ਥੱਕ ਗਏ। ਅੱਜ ਵੀ ਦੰਦ ਨਿਕਲ ਗਏ, ਪਰ ਰੋਟੀ ਤਾਂ ਉਹਨੇ ਫਿਰ ਭੜੋਲੇ 'ਚ ਆਟਾ ਦੇ ਦਿੱਤਾ, ਸਿੱਧੇ ਗੱਲ। ਉਹਨੇ ਕੱਪੜੇ ਦਿੱਤੇ, ਅੰਗ ਹੀ ਕੋਈ ਨਹੀਂ ਚੱਲਦੇ ਪਏ, ਟੇਢੇ ਮੇਢੇ ਹੋ ਗਏ। ਮਹਾਰਾਜ ਕਹਿੰਦੇ ਆ ਦੇਣ ਵਾਲਾ ਦਾਤਾ ਨਹੀਂ ਥੱਕ ਰਿਹਾ, ਇੱਥੇ ਲੈਣ ਵਾਲੇ ਥੱਕ ਜਾਂਦੇ ਆ। ਦਿੰਦਾ ਦੇ, ਲੈਂਦੇ ਥੱਕ ਪਾਏ। ਤੇ ਅੱਜ ਨਹੀਂ, ਜੁਗਾਂ ਜੁਗੰਤਰ, ਇਹ ਜੁਗਾਂ ਦਾ ਅਰਥ ਕਈ ਜੁਗਾਂ ਤੋਂ। ਇਹ ਅਗਲਾ ਲਫ਼ਜ਼ ਜੀ ਜੁਗੰਤਰ, ਇਹ ਦੋ ਲਫ਼ਜ਼ਾਂ ਨਾਲ ਬਣਿਆ ਜੁਗ ਅੰਤਰ, ਤੇ ਮਹਾਰਾਜ ਨੇ ਐੜਾ ਨਹੀਂ ਵਿੱਚ ਲਾਇਆ, ਸਿੱਧੇ ਹੀ ਲਾ ਦਿੱਤਾ ਜੁਗੰਤਰ। ਇਹਦਾ ਅਰਥ ਹੋ ਗਿਆ, ਜੇ ਅਰਥ ਕਰਾਂਗੇ ਜੁਗ ਅੰਤਰ, ਜੁਗਾਂ ਵਿੱਚ, ਜੁਗਾਂ ਜੁਗੰਤਰ, ਜਿਵੇਂ ਆਪਾਂ ਕਹਿੰਦੇ ਆ ਜੁਗਾਂ ਜੁਗਾਂ ਵਿੱਚ, ਇਹਦਾ ਅਰਥ ਇਹ ਹੋਵੇਗਾ ਕਿ ਜੁਗੰਤਰ ਦਾ ਅਰਥ ਹੈ ਹਰ ਯੁੱਗ ਵਿੱਚ। ਦੇਂਦਾ ਦੇ, ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਈ ਖਾਏ, ਜੁਗਾਂ ਜੁਗਾਂ ਤੋਂ ਤੈਨੂੰ ਖਾਈ ਜਾ ਰਹੇ ਆ ਤੇਰੀਆਂ ਦਾਤਾਂ ਨੂੰ। ਮਹਾਰਾਜ ਹੁਣ ਫਿਰ ਆ ਜਾਓ ਉਸੇ ਵਿਸ਼ੇ ਤੇ, ਮੈਂ ਫਿਰ ਤੁਹਾਨੂੰ ਪਿੱਛੇ ਲਿਜਾਣਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਪਹਿਲੀ ਪੌੜੀ। ਦੂਜੀ ਪੌੜੀ ਆ ਗਈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਫਿਰ ਉਹ ਪ੍ਰਕਰਨ ਆ ਗਿਆ, ਹੁਕਮੀ ਹੁਕਮ ਚਲਾਏ ਰਾਹ, ਉਹ ਸਬਜੈਕਟ ਇੱਕੋ ਚੱਲ ਰਿਹਾ। ਹੁਣ ਇੱਥੇ ਸ਼ਬਦ ਆ ਗਿਆ ਹੁਕਮੀ ਦਾ ਅਰਥ ਜਿਹੜਾ ਹੁਕਮ ਕਰ ਰਿਹਾ ਹੈ, ਇਹ ਦੋਵੇਂ ਇਕੱਠੇ ਆ ਗਏ ਜੀ, ਅੱਗੇ ਨਹੀਂ ਇਕੱਠੇ ਆਏ। ਅੱਗੇ ਸੀ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਇੱਥੇ ਇਕੱਠੇ ਆ ਗਏ ਹੁਕਮੀ ਹੁਕਮ ਚਲਾਏ ਰਾਹ। ਹੁਕਮੀ ਦਾ ਅਰਥ ਪਰਮਾਤਮਾ, ਹੁਕਮ ਦਾ ਅਰਥ ਉਹਦਾ ਹੁਕਮ, ਇਹਦੇ ਅਰਥ ਹੋ ਗਏ ਚਲਾਏ ਦਾ ਅਰਥ ਚਲਾ ਰਿਹਾ, ਰਾਹ ਦਾ ਅਰਥ ਆ ਜ਼ਿੰਦਗੀ ਦੇ ਰਾਹ, ਆ ਸੰਸਾਰ ਦਾ ਨਿਜ਼ਾਮ ਸਭ ਉਹ ਚਲਾ ਰਿਹਾ। ਉਸ ਹੁਕਮੀ ਦਾ ਹੁਕਮ, ਫਿਰ ਬੇਨਤੀ, ਹੁਕਮੀ ਦਾ ਹੁਕਮ, ਤਾਂ ਹੀ ਮੈਂ ਦੋ ਜ਼ੋਰ ਦੇ ਰਿਹਾ ਸਾਂ ਵੀ ਹੁਕਮ ਜਿਹੜਾ ਉਹ ਹੁਕਮੀ ਤੋਂ ਵੱਖ ਨਹੀਂ। ਜਿੱਥੇ ਹੁਕਮ ਹੋਵੇਗਾ ਉੱਥੇ ਹੁਕਮੀ ਜ਼ਰੂਰ ਹੋਵੇਗਾ। ਬਾਬਾ ਜੀ ਨੇ ਇੱਥੇ ਦੋਨੋਂ ਇਕੱਠੇ ਕਰ ਦਿੱਤੇ, ਹੁਕਮੀ ਹੁਕਮ ਜਿਹਦਾ ਹੈ ਤੇ ਨਾਲ ਹੁਕਮ, ਹੁਕਮੀ ਹੁਕਮ ਚਲਾਏ ਰਾਹ। ਇਸ ਸੰਸਾਰ ਦੇ ਸਾਰੀ ਖੇਡ ਨੂੰ ਹੁਕਮੀ ਦਾ ਹੁਕਮ ਚਲਾ ਰਿਹਾ ਹੈ, ਹੁਕਮ ਚਲਾ ਰਿਹਾ ਹੈ। ਤੇ ਮਹਾਰਾਜ ਕਹਿੰਦੇ ਆ, ਦੋ ਘਰ ਕਿਤੇ ਪਾਲਣੇ ਪੈ ਜਾਣ ਬੰਦਾ ਅੱਕ ਜਾਂਦਾ ਜੇ, ਇੱਕ ਹੀ ਘਰ ਪਾਲਣਾ ਪੈ ਜਾਏ, ਇਸ ਤਰ੍ਹਾਂ ਹੀ ਹੈ ਨਾ ਜੀ। ਆਪਾਂ ਅਖੀਰ ਤੇ ਆ ਕੇ ਹੀ ਕਹਿੰਦੇ ਆ ਵੀ ਹੁਣ ਤੁਸੀਂ ਆਪਣੇ ਪੈਰਾਂ ਤੇ ਖਲਵੋ, ਸਾਡਾ ਖਹਿੜਾ ਛੱਡੋ, ਮਰ ਗਏ ਇੰਨੇ ਸਮਾਂ ਕਮਾ ਕਮਾ ਕੇ ਤੁਹਾਨੂੰ ਖਾਂਦੇ ਆ। ਸੱਚੀ ਮੁੱਚੀ ਘਰਾਂ 'ਚ ਲੜਾਈਆਂ ਨੇ। ਮਹਾਰਾਜ ਕਹਿੰਦੇ ਤੇਰੇ ਤੋਂ ਕੁਰਬਾਨ ਜਾਵਾਂ, ਜੁੱਗਾਂ ਤੋਂ ਪੈਦਾ ਕਰ ਰਿਹਾ, ਜੁੱਗਾਂ ਤੋਂ ਰੋਜੀ ਦੇ ਰਿਹਾ, ਅੱਜ ਵੀ ਪਾਲਣਾ, ਪਰ ਨਾਨਕ ਵਿਗਸੈ ਬੇਪਰਵਾਹ, ਕਦੀ ਮੱਥੇ ਤੇ ਤਿਉੜੀ ਨਹੀਂ ਪਾਉਂਦਾ, ਹਮੇਸ਼ਾ ਖੁਸ਼ ਹੀ ਰਹਿੰਦਾ, ਉਹਨੂੰ ਕਦੀ ਇਹ ਜੰਜਾਲ ਤੋਂ ਦੁੱਖ ਨਹੀਂ ਲੱਗਾ। ਨਾਨਕ ਵਿਗਸੈ, ਗੁਰੂ ਨਾਨਕ ਸਾਹਿਬ ਬਚਨ ਕਰ ਰਹੇ, ਨਾਨਕ ਦਾ ਅਰਥ ਗੁਰੂ ਨਾਨਕ ਸਾਹਿਬ, ਵਿਗਸੈ ਦਾ ਅਰਥ ਹੁੰਦਾ ਪ੍ਰਸੰਨ ਹੋਣਾ। ਇੰਨਾ ਕੁਝ ਚਲਾ ਕੇ, ਜੁਗਾਂ ਜੁਗਾਂ ਤੋਂ ਰਿਜ਼ਕ ਦੇ ਕੇ, ਜੁਗਾਂ ਜੁਗਾਂ ਤੋਂ ਸਰੀਰ ਬਣਾ ਕੇ ਢਾਹ ਕੇ, ਇੰਨਾ ਕੁਝ ਸਾਜ ਕੇ, ਕਦੀ ਤੂੰ ਥੱਕ ਕੇ ਕਿਹਾ ਬਸ ਬਸ। ਇਹ ਚੀਜ਼ ਖੰਡਨ ਕਰਦੀ ਏ ਪੱਛਮ ਦੀ ਉਸ ਧਾਰਾ ਨੂੰ ਜਿਹੜੇ ਕਹਿੰਦੇ ਆ ਰੱਬ ਨੇ ਇੰਨੇ ਦਿਨ ਰਚਨਾ ਕੀਤੀ, ਫਿਰ ਇੱਕ ਦਿਨ ਥੱਕ ਕੇ ਕਿਹਾ ਆਰਾਮ ਕਰਨੇ। ਮਹਾਰਾਜ ਕਹਿੰਦੇ ਨਹੀਂ ਨਹੀਂ, ਉਹ ਥੱਕਦੇ ਹੀ ਨਹੀਂ, ਦੇਣ ਵਾਲਾ ਕਿਸੇ ਦਿਨ ਛੁੱਟੀ ਨਹੀਂ ਕਰਦਾ। ਮੈਂ ਫਿਰ ਬੇਨਤੀ ਕਰਾਂ, ਆਪਾਂ ਕੰਮ ਤੋਂ ਛੁੱਟੀ ਕਰ ਜਾਂਦੇ ਹਾਂ, ਰੋਟੀ ਤਾਂ ਰੱਬ ਛੁੱਟੀ ਵਾਲੇ ਦਿਨ ਵੀ ਦਿੰਦਾ ਪਿਆ, ਉਹਦੀ ਕੋਈ ਛੁੱਟੀ ਨਹੀਂ। ਇਸ ਕਰਕੇ ਕਿਹਾ ਵੀ ਨਾਨਕ ਵਿਗਸੈ ਵੇ ਪਰਵਾਹ, ਉਹਨੂੰ ਕੋਈ ਪਰਵਾਹ ਨਹੀਂ ਕਿੰਨੇ ਜੰਮਦੇ ਕਿੰਨੇ ਮਰਦੇ ਆ, ਉਹਦੇ ਉੱਤੇ ਕੋਈ ਵੀ ਟੈਨਸ਼ਨ ਨਹੀਂ, ਕੋਈ ਪਰੇਸ਼ਾਨੀ ਨਹੀਂ। ਮਹਾਰਾਜ ਕਹਿ ਰਿਹਾ ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਖੁਸ਼ ਹੈ ਵੇ ਪਰਵਾਹ, ਉਹਨੂੰ ਕੋਈ ਪਰਵਾਹ ਨਹੀਂ। ਹੁਣ ਇੱਥੋਂ ਤੱਕ ਬੜੀ ਬਰੀਕ ਗੱਲ ਚੱਲ ਰਹੀ ਸੀ, ਹੁਕਮ ਰਜਾਈ ਚੱਲਣਾ। ਸੁਣੋ, ਨਾਨਕ ਹੁਕਮੈ ਜੇ ਬੁੱਝੈ, ਹੁਕਮੀ ਹੁਕਮ ਚਲਾਏ ਰਾਹ। ਹੁਣ ਇੱਕ ਸਵਾਲ ਹੈ ਕਿ ਸਤਿਗੁਰੂ ਜੀ ਇਹ ਇੰਨੇ ਬਿਖਮ ਗਹਿਰੇ ਬਚਨ ਕਹਿ ਰਹੇ ਹੋ, ਅਸੀਂ ਪੰਜਾਂ ਤੱਤਾਂ ਦੇ ਚੋਲੇ ਚ ਹਾਂ, ਸਾਨੂੰ ਦੱਸੋ ਵੀ ਹੁਕਮ ਨੂੰ ਸਮਝਣ ਲਈ ਤੇ ਸਚਿਆਰ ਬਣਨ ਲਈ ਅਸੀਂ ਕੀ ਕਰੀਏ, ਸਾਨੂੰ ਦੱਸੋ। ਹੁਣ ਆਹ ਜਿਹੜੀ ਚੌਥੀ ਪੌੜੀ ਹੈ, ਇੱਥੇ ਪਹਿਲੀ ਪੌੜੀ ਸਮਾਪਤ ਹੋਣੀ ਹੈ। ਮੈਂ ਆਪ ਨੂੰ ਬੇਨਤੀ ਕੀਤੀ ਚੱਲ ਪ੍ਰਕਰਨ ਪਹਿਲੀ ਪੌੜੀ ਤੇ ਬਦਲਦੀ ਰਹੀ ਪੌੜੀ। ਹੁਣ ਚੌਥੀ ਪੌੜੀ ਚ ਮਹਾਰਾਜ ਫਿਰ ਦੱਸਦੇ ਆ ਵੀ ਤੁਸੀਂ ਆਹ ਕੰਮ ਕਰੋ। ਮਹਾਰਾਜ ਕੀ ਸ਼ੁਰੂਆਤ ਕਰਦੇ ਆ, ਸਾਚਾ ਸਾਹਿਬ, ਸਾਹਿਬ ਨਹੀਂ ਪੜ੍ਹਨਾ, ਹਾਹੇ ਨੂੰ ਸਿਹਾਰੀ ਬੋਲਣੀ ਹੈ ਤੇ ਸੱਸੇ ਨੂੰ ਕੰਨਾ ਜ਼ਰੂਰ ਲਾਣਾ ਹੈ, ਸਾਹਿਬ ਨਹੀਂ ਪੜ੍ਹਨਾ। ਸਾਚਾ, ਸਾਚਾ ਦਾ ਅਰਥ ਸੱਚਾ ਸਦੀਵ, ਜਿਹਨੂੰ ਆਦ ਸੱਚ ਪਿੱਛੇ ਕਹਿ, ਇਹ ਤੀਜੀ ਵਾਰੀ ਆ ਗਿਆ। ਪਹਿਲਾਂ ਸਤਨਾਮ ਆਇਆ, ਫਿਰ ਆਦ ਸੱਚ ਆਇਆ, ਹੁਣ ਸਾਚਾ ਸਾਹਿਬ ਆ ਗਿਆ। ਸਾਚਾ ਸਾਹਿਬ, ਸਾਹਿਬ ਦਾ ਅਰਥ ਹੈ ਮਾਲਕ, ਮੇਰਾ ਮਾਲਕ ਸੱਚਾ ਹੈ। ਸਾਚ ਨਾਏ ਸੁਣਿਓ, ਇੱਥੇ ਪ੍ਰੋਫੈਸਰ ਪ੍ਰਿੰਸੀਪਲ ਆਪਣਾ ਸਾਹਿਬ ਸਿੰਘ ਹੋਣਾ ਨਾਏ ਦੇ ਅਰਥ ਕੀਤੇ ਨੇ ਇਨਸਾਫ, ਨਿਆਂ, ਪਰ ਸਾਰੇ ਵਿਦਵਾਨਾਂ ਨੇ ਇੱਥੇ ਨਾਏ ਦੇ ਅਰਥ ਕੀਤੇ ਆ ਨਾਮ। ਉਂਝ ਇਹੀ ਸਪੈਲਿੰਗ ਜਦੋਂ ਅੱਗੇ ਜਾਣੀ ਹੈ ਨਾ, ਇਹ ਛੇਵੀਂ ਪੌੜੀ 'ਚ ਇਹਦੇ ਅਰਥ ਬਦਲ ਜਾਣੇ ਨੇ। ਇੱਥੇ ਨੰਨੇ ਨੂੰ ਕੰਨਾ ਤੇ ਈੜੀ ਨੂੰ ਸਿਹਾਰੀ ਏ, ਨਾਏ, ਤੇ ਛੇਵੀਂ ਪੌੜੀ ਜਾ ਕੇ ਨੇ ਬਣ ਜਾਣਾ ਹੈ ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ। ਉੱਥੇ ਯਾਦ ਰੱਖਿਓ ਹਾਂ ਹਾਂ ਆ ਜਾਣਾ। ਇੱਥੇ ਨਾਏ ਦਾ ਅਰਥ ਹੈ ਨਾਮ, ਉੱਥੇ ਨਾਏ ਦਾ ਅਰਥ ਆਵੇਗਾ ਨਹਾਉਣਾ, ਨਹਾ ਲਿਆ। ਵਾਹਿਗੁਰੂ ਤੂੰ ਸੱਚਾ ਹੈ, ਸਾਚਾ ਸਾਹਿਬ ਸਾਚ ਨਾਏ, ਤੇਰਾ ਨਾਮ ਵੀ ਸੱਚਾ ਹੈ, ਤੇਰਾ ਨਾਮ ਅਤ ਦਾ ਸੱਚਾ ਹੈ। ਤੇ ਅਗਲਾ ਬਚਨ ਭਾਖਿਆ। ਭਾਖਿਆ ਦਾ ਅਰਥ ਹੁੰਦਾ ਬੋਲਣਾ, ਭਾਖਿਆ ਦਾ ਅਰਥ ਭਾਸ਼ਾ ਵੀ ਕਰਦੇ ਆ। ਭਾਖਿਆ, ਅਗਲਾ ਲਫ਼ਜ਼ ਹੈ ਭਾਉ। ਮੈਂ ਇਹ ਪਾਠ ਰਿਪੀਟ ਕੀਤਾ ਸੀ, ਪਾਠ ਕਰਨ ਲੱਗਿਆ। ਕਦੀ ਇਹਨੂੰ ਭਾਉ ਨਹੀਂ ਪੜਨਾ, ਭੱਬੇ ਨੂੰ ਕੰਨਾ ਬੋਲਣਾ। ਜੇ ਪਾਠ ਭਉ ਕਰ ਦਿੱਤਾ, ਭਉ ਦਾ ਅਰਥ ਹੈ ਡਰ, ਤੇ ਜਦੋਂ ਕੰਨਾ ਲਾ ਕੇ ਪਾਠ ਕਰਾਂਗੇ ਭਾਉ, ਤੇ ਭਾਉ ਦਾ ਅਰਥ ਹੈ ਪ੍ਰੇਮ। ਪਰਮਾਤਮਾ ਸਾਚਾ ਸਾਹਿਬ ਤੂੰ ਸੱਚਾ ਹੈ, ਭਾਖਿਆ ਤੇਰੀ ਬੋਲੀ ਕੀ ਹੈ? ਭਾਖਿਆ ਤੂੰ ਕੀ ਬੋਲੀ ਬੋਲਣਾ? ਤੇਰੀ ਬੋਲੀ ਦਰਅਸਲ ਭਾਉ ਦਾ ਅਰਥ ਹੈ ਪ੍ਰੇਮ, ਅਪਾਰ ਦਾ ਅਰਥ ਹੈ ਜਿਹਦਾ ਅੰਤ ਕਿਸੇ ਨਹੀਂ ਪਾਇਆ। ਪਰਮਾਤਮਾ ਤੇਰਾ ਅੰਤ ਕਿਸੇ ਨਹੀਂ ਪਾਇਆ, ਪਰ ਤੇਰੀ ਬੋਲੀ ਸਿਰਫ ਪ੍ਰੇਮ ਹੈ, ਕਿਉਂਕਿ ਪਰਮਾਤਮਾ ਤੱਕ ਪਹੁੰਚਣ ਲਈ ਸ਼ਬਦਾਵਲੀ ਵਰਤਨੇ ਜ਼ਰੂਰ ਆ, ਅੱਗੇ ਅੱਖਰੀ ਨਾਮ ਆਉਣਾ ਪੌੜੀਆਂ 'ਚ, ਪਰ ਸੱਚ ਇਹ ਵੇ ਅੱਖਰ ਵੀ ਉਹ ਸਵੀਕਾਰ ਹੁੰਦੇ ਨੇ ਜਿਨ੍ਹਾਂ ਅੱਖਰਾਂ ਵਿੱਚ ਪ੍ਰੇਮ ਦੀ ਖਿੱਚ ਹੋਵੇ।